ਹਾਂਜੀ, ਬਹੁਤ ਚੰਗੀ ਗੱਲ ਹੈ। ਇਲੈਕਸ਼ਨ ਤਾਂ ਡਿਊ ਸੀਗਾ। ਇਹ ਇਲੈਕਸ਼ਨ ਅਸੀਂ ਜੋ ਵੀ ਇਲੈਕਸ਼ਨ ਕਮਿਸ਼ਨ ਦਾ ਫੈਸਲਾ, ਉਹਨੂੰ welcome ਕਰਦੇ ਹਾਂ ਔਰ ਅ, ਮੇਰਾ ਖਿਆਲ ਤਕਰੀਬਨ ਅਠਾਈ ਦਿਨ ਰਹਿ ਗਏ ਨੇ ਅ, ਚੋਣਾਂ ਦੇ ਅੰਦਰ ਔਰ ਲੜਾਂਗੇ ਡਟ ਕੇ। ਹਾਂਜੀ, ਉਹ ਸਰਪੰਚੀ ਦੇ ਚੁਣਾਵ ਸੀ, ਅੱਜ ਕੋਡ ਆਫ ਕੰਡਕਟ ਖਤਮ ਹੋਣਾ ਸੀ, ਅੱਜ ਦੁਬਾਰਾ ਫਿਰ ਗਿੱਦੜਬਾਹਾ 'ਚ ਕੋਡ ਆਫ ਕੰਡਕਟ ਲੱਗ ਗਿਆ ਹੈ ਔਰ ਮੇਰਾ ਖਿਆਲ ਅ, ਝੋਨੇ ਦਾ ਸੀਜ਼ਨ ਵੀ ਜੋਰਾਂ ਤੇ ਹੈ। ਬਾਕੀ ਇੱਥੇ ਆਲਰੇਡੀ ਜਿਹੜੇ ਲੋਕ ਨੇ, ਉਹ ਬੜੇ ਸੂਝਵਾਨ ਨੇ। ਗਿੱਦੜਬਾਹਾ ਦੇ ਲੋਕ ਬੜੇ ਸਿਆਣੇ ਲੋਕ ਨੇ, ਬੜੇ ਸਮਝਦਾਰ ਲੋਕ ਨੇ। ਇਹਨਾਂ ਨੇ ਬਾਈ ਇਲੈਕਸ਼ਨ ਵੀ ਵੇਖੇ, ਇਹਨਾਂ ਨੇ ਜਨਰਲ ਇਲੈਕਸ਼ਨ ਵੀ ਵੇਖੇ ਹੈ, ਇਹਨਾਂ ਨੇ ਵੱਡੇ ਤੋਂ ਵੱਡੇ ਇਲੈਕਸ਼ਨ ਵੀ ਵੇਖੇ ਆ। ਇੱਥੇ ਮੁੱਖ ਗਿੱਦੜਬਾਹਾ ਦੇ ਲੋਕ ਆਰਾਮ ਨਾਲ ਠੰਡਾ ਖਾਂਦੇ ਆ ਤੇ ਇਹ ਉੱਥੇ ਬੈਟ ਲਾਉਂਦੇ ਆ ਜਿਹੜਾ ਘੱਟੋ ਘੱਟ ਪੱਚੀ ਤੀਹ ਸਾਲ ਜਿੱਥੇ ਇਹਨਾਂ ਨੂੰ ਕੋਈ ਨਾ ਕੋਈ ਫਾਇਦਾ ਹੋਵੇ, ਮਤਲਬ ਕਿ ਜਾਂ ਕਿ ਜਿਹੜਾ ਫਾਇਦਾ ਦੇ ਸਕੇ ਗਿੱਦੜਬਾਹਾ ਦੇ। ਸਭ ਹੁਣ ਮੈਂ ਕਿੱਦਾਂ ਦੱਸ ਸਕਦਾ ਮੁਕਾਬਲਾ ਕਿਹਦੇ ਨਾਲ ਹੈ? ਤਾਂ ਆਉਣ ਵਾਲਾ ਸਮਾਂ, ਜਿਵੇਂ ਜਿਵੇਂ ਚੁਣਾਵ ਦੇ ਕਾਗਜ਼ ਭਰਾਂਗੇ, ਦਿਨ ਬ ਦਿਨ ਮੁਕਾਬਲਾ ਦਿਨ ਬ ਦਿਨ ਬਦਲਦਾ ਹੈ, ਦਿਨ ਬ ਦਿਨ ਬਦਲਦਾ ਹੈ। ਟਾਈਮ ਦੱਸੇਗਾ ਜੀ। ਹਾਈ ਕਮਾਂਡ ਨਾਲ ਚਰਚਾ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਪਾਵਾਂਗੇ ਕਿ ਸੰਭਾਵਿਕ ਉਮੀਦਵਾਰ ਗਿੱਦੜਬਾਹਾ ਚ ਕੌਣਗੇ। ਪਬਲਿਕ ਡਿਮਾਂਡ ਕੀ ਹੈ, ਲੋਕਾਂ ਦੀ ਕੀ ਹੈ, ਕਾਂਗਰਸ ਪਾਰਟੀ ਦਾ ਕੀ ਫੈਸਲਾ ਹੈ, ਇਹ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ, ਰਾਜਾ ਵੜਿੰਗ ਨਹੀਂ ਦੱਸ ਸਕਦਾ। ਔਰ ਅ, ਜ਼ਰੂਰ ਅ, ਇੱਕ ਅੱਧੇ ਦਿਨ 'ਚ ਹਾਈ ਕਮਾਂਡ ਨਾਲ ਫੈਸਲਾ ਕਰਕੇ ਤੇ ਅਸੀਂ ਕੈਂਡੀਡੇਟ ਅਨਾਉਂਸ ਕਰਾਂਗੇ।
ਫਤਵੇ ਦੀ ਫਤਵੇ ਦੀ ਕਿੰਨੀ
ਜਿੱਤਣ ਦੀ ਉਮੀਦ, ਅਸ- ਹਰ ਬੰਦਾ ਜਿੱਤਣ ਵਾਸਤੇ ਚੁਣਾਵ ਲੜਦਾ ਹੈ, ਕੋਈ ਹਾਰਨ ਵਾਸਤੇ ਤਾਂ ਚੁਣਾਵ ਲੜਦਾ ਹੀ ਨਹੀਂ ਹੈ।
ਜੀ।
ਔਰ ਬਾਬੇ ਦੀ ਕਿਰਪਾ ਨਾਲ ਗਿੱਦੜਬਾਹੇ ਵਾਲਿਆਂ ਨੇ ਤਾਂ ਹਮੇਸ਼ਾ ਹੀ ਮੇਰੇ ਮੱਥੇ ਤੇ ਤਿਲਕ ਲਾਇਆ।
ਜਾ ਰਹੇ।
ਗੱਲ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਹਵਾ ਸੀ, ਲੋਕ ਚੌਂਹਠ ਚੌਂਹਠ ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰ ਗਏ। ਗਿੱਦੜਬਾਹਾ ਦੇ ਲੋਕਾਂ ਨੇ ਫਤਵਾ ਜਿਹੜਾ ਦਿੱਤਾ, ਇਹ ਕੋਈ ਛੋਟੀ ਗੱਲ ਨਹੀਂ। ਗੱਲ ਇਹ ਹੈ ਕਿ ਜਿਹੜੇ ਲੋਕ ਹੁਣ ਨਾ ਗਿੱਦੜਬਾਹਾ ਦੇ ਤਾਂ ਬਹੁਤ ਹੀ ਸਿਆਣੇ ਲੋਕ ਹੈ। ਏਦਾਂ ਪਾਰਟੀ ਛੱਡਣ ਨਾਲ ਜਾਂ ਏਦਾਂ ਘਰ-ਬਾਰ ਛੱਡਣ ਦੇ ਨਾਲ ਹੁਣ ਮੈਂ ਕਹਿੰਦਾ ਫਲਾਣੇ ਥਾਂ ਤੇ ਚਲੇ ਜਾਵਾਂ, ਲੋਕ ਮੌਕਾ ਪ੍ਰਸਤ ਲੋਕਾਂ ਨੂੰ ਵੋਟ ਨਹੀਂ ਪਾਉਂਦੇ, ਖਾਸ ਕਰਕੇ ਗਿੱਦੜਬਾਹਾ। ਕਿਉਂਕਿ ਗਿੱਦੜਬਾਹਾ ਪੋਲੀਟੀਕਲੀ ਸਾਰੇ ਪੰਜਾਬ ਨਾਲੋਂ ਸੂਝਵਾਨ ਹੈ।